Audio Jungle. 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 Audio Jungle.
ਹਰਕਵਲ ਕੌਰ ਆ। ਮੇਰੇ ਨਾਲ ਸਾਡੇ ਗੁਆਂਢ ਤੋਂ ਆਂਟੀ ਜੀ ਮਾਤਾ ਚਰਨਜੀਤ ਕੌਰ ਜੀ, ਉਮਰ ਪੈਂਹਠ ਸਾਲ ਸੀਗੇ। ਅਸੀਂ ਰਸਤੇ ਵਿੱਚੋਂ ਦਵਾਈ ਲੈਂਦੇ ਆਉਂਦੇ ਸੀ, ਰਸਤੇ ਵਿੱਚ ਚਾਈਨਾ ਡੋਰ ਨੇ ਉਹਨਾਂ ਦੇ ਪੈਰ ਕੱਟ ਦਿੱਤੇ, ਤਾਂ ਜਿਸ ਨਾਲ ਬਹੁਤ ਜ਼ਿਆਦਾ ਬਲੱਡ ਆ ਰਿਹਾ। ਕਿਰਪਾ ਕਰਕੇ ਬੇਨਤੀ ਹੈ ਕਿ ਚਾਈਨਾ ਡੋਰ ਨੂੰ ਬੰਦ ਕੀਤਾ ਜਾਵੇ, ਸਖਤੀ ਨਾਲ ਬੰਦ ਕੀਤਾ ਜਾਵੇ, ਤਾਂ ਕਿ ਕਿਸੇ ਦਾ ਨੁਕਸਾਨ ਨਾ ਹੋਵੇ। Thank you.
ਅਹ ਕੀ ਨਾਂ ਜੀ ਤੁਹਾਡਾ?
ਚਰਨਜੀਤ ਸਿੰਘ।
ਤੇ ਤੁਹਾਡੇ ਕੀ ਲੱਗਦੇ ਨੇ?
ਸਾਡੇ ਗਵਾਂਢੀ ਨੇ।
ਹੋਇਆ ਕੀ ਹੈ ਉਹਨਾਂ ਨੂੰ?
ਹੋਇਆ, ਇਹ ਰਸਤੇ 'ਚ ਆ ਰਿਹਾ ਸੀ, ਰਾਇਲ ਕੈਸਲੇ ਕੋਲ ਅਹ, ਜਿਹੜੀ ਜੋ ਡੋਰ ਹੈ ਉਹ ਇਹਨਾਂ ਦੇ ਪੈਰਾਂ 'ਚ ਲਿਪਟ ਗਈ।
ਹੂੰ, ਅੱਛਾ ਜੀ।
ਪੈਰਾਂ ਲਿਪਟਣ ਕਰਕੇ ਉਹਨੇ ਕਾਫੀ ਮਤਲਬ ਨੁਕਸਾਨ ਪਹੁੰਚਾਇਆ।
ਤੇ ਕਿੱਥੋਂ ਕਿੱਥੇ ਜਾ ਰਹੇ ਸੀਗੇ?
ਇਹ ਕਟਾਣੀ ਤੋਂ ਸਮਰਾਲੇ ਨੂੰ ਆ ਰਹੇ ਸੀਗੇ।
ਤੇ ਰਹਿੰਦੇ ਕਿੱਥੇ ਨੇ?
ਰਹਿੰਦੇ ਸਮਰਾਲੇ ਜਾਂ ਦਰਸ਼ਨ ਨਗਰ ਤੋਂ।
ਅਹ ਕਿੰਨੀ ਕੁ ਉਮਰ ਹੈ ਇਹਨਾਂ ਦੀ?
ਇਹਨਾਂ ਦੀ ਉਮਰ ਹੋਊਗੀ ਸੱਠ ਸਾਲ ਤੋਂ ਉੱਪਰ ਆ।
ਤੇ ਕਿ ਸੱਟ ਕਿੱਥੇ ਲੱਗੀ ਤੇ ਡੋਰ ਕਿੱਥੇ ਵੱਢਿਆ ਡੋਰ ਨੇ?
ਸੱਠ ਪੈਂਹਠ ਸਾਲ। ਡੋਰ ਨੇ ਪੈਰ ਪੈਰਾਂ ਦੇ, ਦੋਹਾਂ ਪੈਰਾਂ ਤੇ।
ਤੇ ਦੋਨੇ ਪੈਰਾਂ ਤੇ? ਤੇ ਨਾਲ ਕੌਣ ਸੀ ਉਹਨਾਂ ਉਸ ਟਾਈਮ?
ਨਾਲ ਸਾਡੇ ਮ- ਮੇਰੀ ਅ, ਅ, ਮਨੋ ਰਾਣੀ ਸੀ।
ਕਿਸ ਚੀਜ਼ ਤੇ ਸੀਗੇ ਉਹ?
ਉਹ ਆਪਣੇ ਐਕਟਿਵਾ ਤੇ।
ਤੇ ਹੁਣ ਹਸਪੀਟਲ ਲੈ ਕੇ ਆਏ ਹੋ, ਪੁਲਿਸ ਨੂੰ ਇਤਲਾਹ ਦਿੱਤੀ ਹੈ ਜੀ?
ਨਹੀਂ, ਕੋਈ ਇਤਲਾਹ ਨਹੀਂ ਦਿੱਤੀ ਹਾਲੇ।
ਡੋਰ ਕਿਹੜੀ ਸੀ?
ਡੋਰ ਤਾਂ ਚਾਈਨਾ ਡੋਰ ਸੀ, ਹਾਂ, ਪਲਾਸਟਿਕ ਡੋਰ ਸੀ।
ਠੀਕ, ਆਪਣਾ ਨਾਮ ਦੱਸ ਦਿਓ ਜੀ।
ਮੇਰਾ ਨਾਮ ਜੀ ਡਾਕਟਰ ਹਿਤੇਸ਼।
ਤੇ ਡਾਕਟਰ ਸਾਹਿਬ, ਪੇਸ਼ੈਂਟ ਆਇਆ, ਬਜ਼ੁਰਗ ਪੇਸ਼ੈਂਟ, ਕੀ ਘਟਨਾ ਹੋਈ ਹੈ ਨਾ, ਕੀ ਹੋਇਆ ਨਾ?
ਹਾਂਜੀ ਹਾਂਜੀ। ਇੱਕ ਸਾਡੇ ਕੋਲ ਪੇਸ਼ੈਂਟ ਆਇਆ ਜੀ, ਚਰਨਜੀਤ ਕੌਰ ਨਾ, ਚਾਲੀ ਸਾਲ ਦੀ ਫੀਮੇਲ ਹੈ ਜੀ, ਤੇ ਦਰਸ਼ਨ ਨਗਰ ਤੋਂ, ਸਮਰਾਲਾ ਤੋਂ, ਤੇ ਉਹ ਚਾਈਨਾ ਡੋਰ ਦੇ ਸ਼ਿਕਾਰ ਹੋਏ ਨੇ। ਸਕੂਟਰੀ ਤੇ ਜਾ ਰਹੇ ਸੀਗੇ ਤੇ ਸਕੂਟਰੀ ਦੀ ਜਿਹੜੀ ਚਾਈਨਾ ਡੋਰ ਹੁੰਦੀ ਹੈ ਉਹ ਪੈਰ ਤੇ ਫਸ ਗਈ, ਤਾਂ ਉਹਦੇ ਨਾਲ ਉਹਨਾਂ ਦੀ ਜਿਹੜੀ ਪੈਰ ਦੀ ਖੂਨ ਦੀ ਨਾੜੀ ਹੁੰਦੀ ਹੈ ਉਹ ਕਾਫੀ ਜ਼ਿਆਦਾ ਇੰਜਰਡ ਹੋ ਗਈ, ਕਾਫੀ ਖੂਨ ਵੀ ਨਿਕਲਿਆ ਹੈਗਾ। ਤੇ ਅਸੀਂ ਬਸ ਥੋੜੀ ਦੇਰ ਪਹਿਲਾਂ ਹੀ ਉਹਨਾਂ ਦੇ ਟਾਂਕੇ ਵਗੈਰਾ ਲਾ ਕੇ ਹਟੇ ਹਾਂ, ਤੇ ਤੁਸੀਂ ਖੁਦ ਵੀ ਦੇਖ ਸਕਦੇ ਹੋ ਬਹੁਤ ਜ਼ਿਆਦਾ ਬੁਰਾ ਹਾਲ ਸੀ। ਤਾਂ ਹੁਣ ਜਸਟ ਇਹ ਹੈ ਵੀ ਆਪਾਂ ਤਾਂ ਇਹੀ ਕਹਾਂਗੇ ਲੋਕਾਂ ਨੂੰ, ਰਿਕੁਐਸਟ ਕਰਦੇ ਹਾਂ ਪ੍ਰਸ਼ਾਸਨ ਨੂੰ ਵੀ ਇਸ ਚੀਜ਼ ਕੰਨੀ ਦੇਖਦੇ ਹੋਏ ਵੀ ਜਿਹੜੀ ਵੀ ਚਾਈਨਾ ਡੋਰ ਦੇ ਸ- ਸਰਕਾਰ ਦੀ ਹਦਾਇਤਾਂ ਸੀਗੀਆਂ ਵੀ ਅਸੀਂ ਅ, ਇਸ ਚੀਜ਼ ਤੇ ਲਗਾਮ ਲਗਾਣੀ ਹੈ, ਉਹ ਉਹਨੂੰ ਹੋਰ ਚੰਗੇ ਤਰੀਕੇ ਨਾਲ ਦੇਖਣ ਤੇ ਇਹਨੂੰ ਤੰਦਰੁਸਤ ਕਰਨ ਤਾਂ ਕਿ ਐਵੇਂ ਦੀ ਜਿਹੜੀ ਵਾਰਦਾਤਾਂ ਅਗਲੀ ਆਉਣ ਵਾਲੇ ਟਾਈਮ ਤੇ ਨਾ ਹੋਣ।
ਕੁਝ ਪਤਾ ਲੱਗਿਆ ਕਿੱਥੇ ਕੁ ਹੋਇਆ ਉਹਨਾਂ ਨੂੰ?
ਇਹ ਸਕੂਟਰੀ ਤੇ ਜਾ ਰਹੇ ਸੀ ਜੀ, ਉੱਥੇ ਕਿਤੇ ਹੋਇਆ, ਐਗਜ਼ੈਕਟਲੀ ਤਾਂ ਮੈਨੂੰ ਪਤਾ ਨਹੀਂ ਹੈ, ਪਰ ਸਕੂਟਰੀ ਤੇ ਜਾ ਰਹੇ ਸੀ, ਉੱਥੇ ਪੈਰ ਦੇ ਨੀਚੇ ਉਹਨਾਂ ਦੇ ਫਸ ਗਈ ਡੋਰ ਤੇ ਉਹ ਬਸ ਤੁਹਾਨੂੰ ਪਤਾ ਹੈਗਾ। ਤੇ ਉਹਨਾਂ ਨੇ ਆਪਣਾ ਬੂਟ ਵਗੈਰਾ ਵੀ ਪਾਏ ਹੋਏ ਸੀ, ਬੂਟ ਵੀ ਚੀਰੇ ਗਏ ਉਹਨਾਂ ਦੇ, ਤੇ ਨੁਕਸਾਨ ਤਾਂ ਕਾਫੀ ਹੋਇਆ ਹੈਗਾ, ਪਰ ਐਗਜ਼ੈਕਟਲੀ ਮੈਂ ਪੁੱਛ ਕੇ ਤੁਹਾਨੂੰ ਦੱਸ ਦਾਂਗਾ ਕਿ ਇੱਥੇ ਐਗਜ਼ੈਕਟਲੀ ਕਿੱਥੇ।
ਮੇਰਾ ਨਾਮ ਵਿਦਿਆ ਧਰਮਿੰਦਰ ਚਾਂਦਲਾ। ਪਹਿਲਾਂ ਤਾਂ ਮੈਂ ਤੁਹਾਡਾ ਇੱਥੇ ਪਹੁੰਚੇ ਤੇ ਬਹੁਤ ਬਹੁਤ ਧੰਨਵਾਦ ਕਰਦਾ। ਤੁਹਾਨੂੰ ਪਤਾ ਲੱਗਣ ਤੇ ਬਹੁਤ ਵਧੀਆ ਗੱਲ ਤੁਸੀਂ ਆਏ ਹੋ। ਤੇ ਆਹ ਤੁਹਾਡੇ ਸਾਹਮਣੇ ਹੀ ਆ, ਦੇਖੋ ਕਿੰਨਾ ਜਾਣੀ ਬੁਰਾ ਹਾਲ ਹੈ ਪ੍ਰਸ਼ਾਸਨ ਦਾ। ਦੇਖੋ ਜੀ, ਇਹ ਚਾਈਨਾ ਡੋਰ ਕਹਿੰਦੇ ਬੰਦ ਕਰਤੀ, ਉਹ ਬੰਦ ਹੁਣ ਤਾਂ ਕਿਹੜੀ ਹੋਈ ਹੈ? ਪ੍ਰਸ਼ਾਸਨ ਨੇ ਐਕਤੀ ਦੇਖੋ ਨਾ ਤਾਂ ਕੋਈ ਸਖਤਾਈ ਕੀਤੀ ਹੈ, ਠੀਕ ਹੈ। ਡੀਜੇ ਧੜੱਲੇ ਨਾਲ ਵੱਜਦੇ ਰਹੇ ਨੇ ਸਾਰੇ ਸ਼ਹਿਰ ਦੇ ਵਿੱਚ, ਕੋਈ ਕਿਤੇ ਰੋਕ ਨਹੀਂ ਸੀ। ਚਾਈਨਾ ਡੋਰ ਬੜੀ ਧੜੱਲੇ ਨਾਲ ਵਿਕੀ ਹੈ। ਹੁਣ ਆਹ ਬੱਚੇ ਦਾ ਦੇਖੋ, ਪਲੱਸ ਟੂ ਚ ਪੜ੍ਹਦੀ ਹੈ ਕੁੜੀ ਇਹ, ਇਹਦਾ ਹਾਲ ਦੇਖੋ ਕੀ ਹੈ।
ਬਾ ਰੱਬ ਨਾ ਕਰੇ ਥੋੜ੍ਹਾ ਜਿਹਾ ਟੱਕ ਦੂਰ ਡੂੰਘਾ ਲੱਗ ਜਾਂਦਾ, ਜਾਨ ਨੂੰ ਖਤਰਾ ਸੀਗਾ। ਦੇਖੋ, ਇਹ ਪ੍ਰਸ਼ਾਸਨ ਨੂੰ ਦੇਖਣਾ ਚਾਹੀਦਾ ਵੀ ਇਹ 'ਤੇ ਨੱਥ ਪਾਈ ਜਾਵੇ, ਡੋਰ ਪਿੱਛੋਂ ਹੀ ਨਹੀਂ ਆਉਣੀ ਚਾਹੀਦੀ। ਪਹਿਲੀ ਗੱਲ ਤਾਂ ਜਿਹੜੀਆਂ ਫੈਕਟਰੀਆਂ ਡੋਰ ਬਣਦੀ ਹੈ, ਜਿੱਥੋਂ ਆ ਰਹੀ ਹੈ, ਉੱਥੇ ਹੀ ਨੱਥ ਪਾਉਣੀ ਚਾਹੀਦੀ ਹੈ ਵੀ ਇੱਥੇ ਆਵੇ ਹੀ ਨਾ। ਬਾਕੀ ਮੈਂ ਤਾਂ ਜਿਹੜੇ ਦੁਕਾਨਦਾਰ ਨੇ, ਮੈਂ ਉਹਨਾਂ ਨੂੰ ਵੀ ਸ਼ਰਮ ਆਉਣੀ ਚਾਹੀਦੀ ਹੈ ਵੀ ਤੁਸੀਂ ਇਹ ਚੀਜ਼ਾਂ ਕਿਉਂ ਰੱਖਦੇ ਹੋ? ਤੁਹਾਡੇ ਹੀ ਬੱਚੇ ਨੇ, ਤੁਹਾਡੇ ਹੀ ਬੱਚੇ ਨੇ, ਕੱਲ੍ਹ ਨੂੰ ਦੇਖੋ ਤੁਹਾਡੇ ਬੱਚੇ ਦਾ ਵੀ ਉਹ ਹਾਦਸਾ ਹੋ ਸਕਦਾ। ਮੈਂ ਤਾਂ ਉਹ ਦੁਕਾਨਦਾਰਾਂ ਨੂੰ ਵੀ ਜਿਹੜੇ ਸੇਲ ਪਰਚੇਜ਼ ਕਰਦੇ ਨੇ, ਮੈਂ ਤਾਂ ਉਹਨਾਂ ਨੂੰ ਵੀ ਇਹ ਇੱਕ ਇੱਕ ਤਰ੍ਹਾਂ ਦਾ ਮੈਂ ਇੱਕ ਗਲਤ ਯੂਜ਼ ਨਹੀਂ ਮੈਂ ਲਫ਼ਜ਼ ਕਰਨਾ ਚਾਹੁੰਦਾ ਉਹਨਾਂ ਲਈ, ਉਹਨਾਂ ਲਈ ਬਹੁਤ ਗਲਤ ਗੱਲ ਆ ਇਹ। ਬਾਕੀ ਬੇਦੀ ਸਾਹਿਬ, ਮੈਂ ਤਾਂ ਇਹੀ ਜੋ ਪ੍ਰਸ਼ਾਸਨ ਨੂੰ ਕਹੂੰਗਾ ਵੀ ਅੱਗੇ ਤੋਂ ਇਹ ਤਿਉਹਾਰ ਤੇ ਬਸੰਤ ਦੇ ਮੈਂ ਤਾਂ ਇਹ ਵੀ ਜਮਾਂ ਹੀ ਬੰਦ ਹੋਣਾ ਚਾਹੀਦਾ, ਇਹ ਬਹੁਤ ਗਲਤ ਹੈ।
ਇਹਦੀ ਗੁੜੀਆ ਕਿੰਨੇ ਸਾਲ ਦੀ ਉਮਰ ਹੈ ਜੀ?
ਇਹ ਮੇਰਾ ਹੈਗੀ ਆ ਟਵੰਟੀ ਵਨ ਦੇ ਹੈਗੀ ਆ, ਪਲੱਸ ਟੂ ਚ ਪੜ੍ਹਦੀ ਹੈ ਜੀ ਇਹ।
ਅੱਛਾ ਜੀ।
ਹਾਂ ਹਾਂ।
ਕਿਹੜੇ ਵਾਰਡ 'ਚ ਰਹਿੰਦੇ ਨੇ ਇਹ?
ਇਹ ਵਾਰਡ ਨੰਬਰ ਛੱਬੀ ਹੈ ਜੀ। ਮੈਂ ਸ਼ਵਿੰਦਰ ਸਿੰਘ ਮਿੰਟੂ ਦਾ ਵਾਰਡ ਆ ਇਹ, ਮੈਂ ਇੱਥੇ ਵਾਰਡ ਇੰਚਾਰਜ ਹਾਂ ਜੀ, ਮੈਂ ਧਰਮਿੰਦਰ ਚਾਂਦਲਾ।
ਮੇਰਾ ਨਾਮ ਪ੍ਰਵੀਨ ਹੈ।
ਤੁਸੀਂ ਕਿੱਥੇ ਰਹਿੰਦੇ ਹੋ?
ਅ, ਅਸੀਂ ਮਲੇਰਕੋਟਲਾ ਰੋਡ ਤੇ ਗੁਰੂ ਹਰਕ੍ਰਿਸ਼ਨ ਨਗਰ।
ਅੱਜ ਤੁਹਾਡੀ ਗੁੜੀਆ ਨਾਲ ਕੀ ਹੋਇਆ ਜੀ?
ਗੁੜੀਆ ਵੀਰ ਜੀ ਟਿਊਸ਼ਨ ਤੇ ਜਾ ਰਹੀ ਸੀ ਮਾਰਨਿੰਗ ਟਾਈਮ ਕ੍ਰਿਸ਼ਨਾ ਨਗਰ, ਸਾਢੇ ਕੁ ਅੱਠ ਵਜੇ ਦੀ ਗੱਲ ਹੈ। ਉਹ ਜਾਂਦੇ ਹੋਏ ਹਜੇ ਸਲੋ ਸੀ ਇੰਨਾ ਸ਼ੁਕਰ, ਚਾਈਨਾ ਡੋਰ ਨੇ ਇੱਕੋ ਦਮ ਉਹਦਾ ਗਲਾ ਕੱਟਤਾ ਆ ਕੇ।
ਜੀ।
ਤੇ ਕਾਫੀ ਜ਼ਿਆਦਾ ਸਟਿਚਿੰਗ ਲੱਗੇ ਨੇ, ਦਸ ਸਟਿਚਿੰਗ ਲੱਗੇ ਨੇ ਤੇ ਕਾਫੀ ਡੂੰਘਾ ਆਇਆ।
ਅੱਛਾ ਜੀ।
ਦੇਖੋ, ਜਦੋਂ ਗਵਰਨਮੈਂਟ ਨੇ ਬੰਦ ਕਰਿਆ ਹੈ, ਉੱਪਰੋਂ ਤਾਂ ਬੰਦ ਹੁੰਦੀ ਨਹੀਂ, ਉਹ ਬੰਦ ਬੰਦ ਕਰੀ ਜਾਂਦੇ ਨੇਗੇ। ਉੱਪਰੋਂ ਸੈਂਟਰ ਨੂੰ ਬੰਦ ਕਰਨਾ ਚਾਹੀਦਾ ਪੂਰਾ। ਜਾਂ ਵਿਕੂਗੀ ਤਾਂ ਆ- ਆਊਗੀ ਹੀ ਇੱਥੇ, ਜਾਂ ਵਿਕਣਾ ਹੀ ਬੰਦ ਕਰਨ ਪਹਿਲਾਂ ਸਭ ਤੋਂ। ਹੁਣ ਦੇਖੋ, ਪਲੱਸ ਟੂ ਦੇ ਪੇਪਰ ਨੇ ਹੁਣ ਬੱਚੇ ਦੇ, ਕਿੰਨਾ ਨੁਕਸਾਨ ਹੋ ਰਿਹਾ ਆ। ਬਾਈ ਤੋਂ ਪੇਪਰ ਸਟਾਰਟ ਨੇਗੇ। ਪ੍ਰਸ਼ਾਸਨ ਤੋਂ ਵੀ ਇਹ ਪੂਰਾ ਬੰਦ ਕਰਨ। ਹੁਣ ਕਿੰਨੇ ਲੋਕ ਮਰਦੇ ਨੇ। ਕੱਲ ਆਪਣੇ ਖੰਨੇ ਖੰਨੇ 'ਚ ਛੇ ਸੱਤ ਡੈਥਾਂ ਹੋਈਆਂ ਨੇ ਇਹਦੇ ਨਾਲ ਬੱਚਿਆਂ ਦੀਆਂ। ਦੋ ਤਾਂ ਹਸਪੀਟਲ ਜਿਹ 'ਚ ਅਸੀਂ ਇਹਦੇ ਸਟਿਚਿੰਗ ਲਵਾਏ, ਉੱਥੇ ਹੀ ਕਹਿੰਦੇ ਸੀ, ਕਹਿੰਦੇ ਵੀ ਦੋ ਜਵਾਨ ਡੈਥ ਮੁੰਡਿਆਂ ਦੀ ਹੋਈ ਆ ਕੱਲ, ਇੱਕ ਨਹੀਂ, ਪੂਰਾ ਗਲਾ ਕੱਟ ਗਿਆ ਉਹਨਾਂ ਦਾ। ਜਦ ਯੂਜ਼ ਕਰਾਂਗੇ ਤਾਂ ਕਿੰਨੇ ਲੋਕਾਂ ਦੀ ਜਾਨ ਜਾਂਦੀ ਹੈ, ਤੁਸੀਂ ਦੇਖੋ। ਇਹ ਬਿਲਕੁਲ ਬੰਦ ਕਰਨੀ ਚਾਹੀਦੀ ਹੈ ਵੀਰ ਜੀ ਪ੍ਰੋਪਰਲੀ ਇਹਨੂੰ।
ਇਹ ਐਕਟਿਵਾ ਤੇ ਇਕੱਲੇ ਜਾ ਰਹੇ ਸੀ, ਨਾਲ ਇਹਨਾਂ ਦੇ ਕੋਈ ਹੋਰ ਵੀ ਸੀਗਾ?
ਨਹੀਂ, ਕੱਲੀ ਸੀ ਵੀਰ ਜੀ ਇਹ।
ਮੇਰਾ ਨਾਮ ਦਿਲਬਰ ਹੈ ਜੀ।
ਸਰ, ਤੁਸੀਂ ਕਿੱਥੇ ਰਹਿੰਦੇ ਹੋ?
ਮੈਂ ਮਲੇਰਕੋਟਲਾ ਰੋਡ, ਗੁਰੂ ਹਰਕ੍ਰਿਸ਼ਨ ਨਗਰ, ਖੰਨੇ ਰਹਿੰਦਾ ਜੀ।
ਸਰ, ਅੱਜ ਤੁਹਾਡੀ ਗੁੜੀਆ ਨਾਲ ਕੀ ਹੋਇਆ?
ਮੇਰੀ ਬੇਟੀ ਨਾ ਅੱਜ ਸਵੇਰੇ ਟਿਊਸ਼ਨ ਵਾਸਤੇ ਜਾ ਰਹੀ ਸੀਗੀ ਅਤੇ ਸਕੂਟਰੀ 'ਤੇ ਇਹਦੇ ਗਲ ਦੇ ਵਿੱਚ ਚਾਈਨਾ ਡੋਰ ਪੈ ਗਈ ਅਤੇ ਉਹਦੇ ਨਾਲ ਇਹਦਾ ਗਲਾ ਬਹੁਤ ਬੁਰੀ ਤਰ੍ਹਾਂ ਨਾਲ ਵੱਢਿਆ ਗਿਆ।
ਇਹ ਸਰ ਅ, ਕਿੰਨੇ ਕਿੱਥੇ ਜਾ ਰਹੇ, ਟਿਊਸ਼ਨ ਪੜ੍ਹਦੇ ਨੇ ਜੀ?
ਹਾਂਜੀ, ਇਹ ਟਿਊਸ਼ਨ ਪੜ੍ਹਦੇ ਨੇ ਜੀ, ਕ੍ਰਿਸ਼ਨ ਕ੍ਰਿਸ਼ਨ ਨਗਰ ਜਾ ਰਹੀ ਸੀ।
ਕਿੱਥੇ? ਕਿੰਨੇ ਵਜੇ ਦੀ ਗੱਲ ਹੈ ਜੀ ਇਹ?
ਇਹ ਸਵੇਰੇ ਸਾਢੇ ਕੁ ਅੱਠ ਵਜੇ ਦੀ ਗੱਲ ਹੈ ਜੀ।
ਕਿਹੜੀ ਕਲਾਸ 'ਚ ਪੜ੍ਹਦੇ ਨੇ?
ਇਹ ਪਲੱਸ ਟੂ 'ਚ ਪੜ੍ਹਦੀ, ਪੇਪਰ ਨੇ ਹੁਣ ਜੀ ਬੱਚੇ ਦੇ ਸੈਕੰਡ ਹਾਰਟ ਦੇ ਵਿੱਚ।
ਕਿਹੜੇ ਸਕੂਲ 'ਚ? ਅੱਛਾ ਜੀ। ਤੇ ਕਿੰਨਾ ਕੁ ਗਰਦਨ ਦਾ ਨੁਕਸਾਨ ਹੋ ਗਿਆ ਜੀ ਇਹਨਾਂ ਦਾ, ਮਤਲਬ ਕਿੰਨਾ ਕੁ ਚੀਰਾ ਪੈ ਗਿਆ?
ਕਾਫੀ ਜੀ, ਇਹ ਇੱਧਰੋਂ ਲੈ ਕੇ ਇੱਥੇ ਤੱਕ ਕਾਫੀ ਪੂਰਾ ਚੀਰਾ ਆਇਆ ਹੋਇਆ ਹੈ ਅਤੇ ਆਹ ਗੱਭੇ ਕਾਫੀ ਡੂੰਘਾ ਪੈ ਗਿਆ, ਯਾਨੀ ਬਚ ਬਚਤ ਰਹਿ ਗਈ ਫਿਰ ਵੀ।
ਕਿੰਨੇ ਟਾਂਕੇ ਲੱਗੇ ਨੇ ਜੀ?
ਡਾਕਟਰ ਸਾਹਿਬ ਕਹਿੰਦੇ ਅੱਠ ਦਸ ਟਾਂਕੇ ਲੱਗੇ ਨੇ।
ਕਰਦੇ ਹੋ?
ਅਸੀਂ ਤਾਂ ਇਹੀ ਮੰਗ ਕਰਦੇ ਹਾਂ ਜੀ, ਦੇਖੋ ਵੀ ਇਹ ਚਾਈਨਾ ਡੋਰ ਤੇ ਜਿਵੇਂ ਗੌਰਮੈਂਟ ਨੇ ਪਾਬੰਦੀ ਲਾਈ ਹੈ, ਪਰ ਉਹ ਅਪਲਾਈ ਨਹੀਂ ਹੋ ਰਿਹਾ ਹੈ ਕਿਸੇ ਹਿਸਾਬ ਕਿਤਾਬ ਨਾਲ। ਫਿਰ ਵੀ ਚਾਈਨਾ ਡੋਰ ਵਿਕ ਰਹੀ ਆ ਔਰ ਅਸੀਂ ਦੇਖ ਵੀ ਰਹੇ ਹਾਂ, ਸਾਡੇ ਬੱਚੇ ਵੀ, ਲੋਕ ਵੀ ਪਰੇਸ਼ਾਨ ਹੋ ਰਹੇ ਨੇ, ਜਾਨਵਰ ਵੀ ਮਰ ਰਹੇ ਨੇ।
ਅੱਛਾ ਜੀ। ਹਾਂਜੀ।
ਅਸੀਂ ਤਾਂ ਇਹੀ ਸੋਚ ਕੇ ਇਹ ਇਹਦੇ ਲਈ ਉਹ ਆਵਾਜ਼ ਉਠਾਈ ਤੀ ਵੀ ਅੱਜ ਸਾਡੇ ਬੱਚੇ ਨਾਲ ਹੋਇਆ, ਰੱਬ ਨਾ ਜਾਣੇ ਇਹਦੀ ਜ਼ਿੰਦਗੀ ਵਧੀ ਹੋਈ ਦੀ, ਰੱਬ ਨੇ ਬਚਾ ਲਿਆ, ਕਿਸੇ ਜਿਵੇਂ ਕਹਿੰਦੇ ਦਿੱਤੀ ਹੋਈ ਅੱਗੇ ਆ ਗਈ, ਵੀ ਕਿਸੇ ਬੱਚੇ ਦਾ ਨੁਕਸਾਨ, ਕਿਸੇ ਹੋਰ ਦਾ ਵੀ ਨੁਕਸਾਨ ਹੋ ਸਕਦਾ। ਇਹ ਤਾਂ ਸਾਨੂੰ ਸਾਰਿਆਂ ਲਈ ਸਮਾਜ 'ਚ ਚਾਹੀਦਾ ਹੈ ਵੀ ਸਾਡਾ ਸਾਰਿਆਂ ਦਾ ਹੀ ਨੁਕਸਾਨ ਹੋ ਸਕਦਾ ਹੈ।
ਚਾਈਨਾ ਡੋਰ ਨੂੰ ਲੈ ਕੇ ਤੁਹਾਡੇ ਵੱਲੋਂ ਕੀ ਪ੍ਰਬੰਧ ਕੀਤੇ ਗਏ?
ਸਾਡੇ ਵੱਲੋਂ ਜੀ ਚਾਰ ਦਿਨਾਂ ਤੋਂ ਦੁਕਾਨਦਾਰਾਂ ਨਾਲ ਮੀਟਿੰਗਾਂ ਕਰਕੇ ਉਹਨਾਂ ਨੂੰ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ ਵੀ ਚਾਈਨਾ ਡੋਰ ਬਿਲਕੁਲ ਨਹੀਂ ਵੇਚਣੀ, ਤੇ ਉਹਨਾਂ ਨੂੰ ਦੱਸਿਆ ਵੀ ਗਿਆ ਵੀ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ।
ਜਿਹੜੇ ਲੋਕ ਕੋਠਿਆਂ 'ਚ ਪਤੰਗ ਉਡਾਉਂਦੇ ਪਏ, ਉਹਨਾਂ ਤੇ ਕਿਵੇਂ ਨਿਗਾਹ ਰੱਖੀ ਜਾ ਰਹੀ?
ਉਹਨਾਂ ਨਾਲ ਅਸੀਂ ਡਰੋਨ ਦੇ ਰਾਹੀਂ ਉਹਨਾਂ ਤੇ ਨਿਗਾਹ ਰੱਖੀ ਜਾ ਰਹੀ ਹੈ। ਸਾਡੇ ਸਿਸਟਮ ਡਰੋਨ ਚੱਲਦੇ ਨੇ ਅੱਜ ਪੂਰੇ ਚਾਰੇ ਪਾਸੇ।
ਪਰ ਅੱਜ ਘਟਨਾ ਆਈ ਆ ਹਸਪੀਟਲ ਦੇ ਵਿੱਚ, ਇੱਕ ਬਜ਼ੁਰਗ ਲੇਡੀ ਜਿਹਦੇ ਦੋਨੇ ਪੈਰਾਂ ਦੇ ਉੱਪਰ ਡੋਰ ਫਿਰ ਗਈ ਹੈ। ਇੱਕ ਡੋਰ ਜਿਹੜੀ ਪੈਰ ਦੇ ਉੱਪਰ ਆ, ਉਹ ਕਾਫੀ ਡੂੰਘੀ ਫਿਰੀ ਹੈ, ਜਿਹਦੇ ਨਾਲ ਉਹਦੇ ਆਰਟਰੀ ਤੱਕ ਵੱਢੀ ਗਈ ਹੈ। ਉਹ ਘੁਲਾਲ ਟੋਲ ਪਲਾਜ਼ਾ ਤੋਂ ਪਰਲੇ ਪਾਸੇ ਘਟਨਾ ਵਾ, ਉਹ ਵੀ ਚਾਈਨਾ ਡੋਰ ਦਾ। ਕੀ ਕਹਿਣਾ ਮੈਨੂੰ?
ਉਹ ਸਾਡੇ ਇਲਾਕੇ ਦੀ ਨਹੀਂ ਹੈ, ਪਰ ਮੈਂ ਮੌਕਾ ਜਾ ਕੇ ਦੇਖ ਕੇ ਤੁਹਾਨੂੰ ਫੇਰ ਹੀ ਕਲੀਅਰ ਕਰ ਸਕਦਾ ਵੀ ਕਿੱਥੇ ਦੀ ਹੈ। ਵੈਸੇ ਸਾਡੇ ਇਲਾਕੇ ਦੀ ਡੋਰ, ਚਾਈਨਾ ਡੋਰ ਨਹੀਂ ਵਿਕਦੀ। ਹੋ ਸਕਦਾ ਕੋਈ ਬਾਹਰੋਂ ਕਿਸੇ ਨੇ ਚਾਈਨਾ ਡੋਰ ਕਿਸੇ ਬਾਹਰਲੇ ਇਲਾਕੇ ਤੋਂ ਲਿਆਂਦੀ ਹੋਵੇ।
ਜੇ ਸਮਰਾਲਾ ਸ਼ਹਿਰ ਇਲਾਕੇ ਦੇ ਵਿੱਚੋਂ ਜੇ ਡੋਰ ਫੜੀ ਜਾਂਦੀ ਤਾਂ ਕੀ ਕਾਰਵਾਈ ਕੀਤੀ ਜਾਊਗੀ?
ਸਖਤ ਐਕਸ਼ਨ ਲਿਆ ਜਾਊਗਾ। ਉਹ ਆਲਰੇਡੀ ਅਸੀਂ ਸਾਰੇ ਲੋਕਾਂ ਨੂੰ ਦੱਸ ਵੀ ਚੁੱਕੇ ਹਾਂ, ਹਦਾਇਤ ਵੀ ਕਰ ਚੁੱਕੇ ਹਾਂ ਵੀ ਕਿਹੜੇ ਕਿਹੜੇ ਧਾਰਾ ਦੇ ਤਹਿਤ ਤੁਹਾਡੇ ਖਿਲਾਫ ਐਕਸ਼ਨ ਲਿਆ ਜਾਊਗਾ।
ਜਿਹੜੇ ਬੱਚੇ ਕੋਠੇ ਤੇ ਚੜਾਉਂਦੇ ਪਤੰਗ, ਉਹ ਉਹਨਾਂ ਤੋਂ ਫੜਿਆ ਗਿਆ ਤਾਂ ਕੀ ਕਾਰਵਾਈ?
ਬੱਚਿਆਂ ਜੇ ਬੱਚੇ ਵੀ ਫੜੇ ਗਏ, ਉਹਨਾਂ ਦੇ ਮਾਪਿਓ ਦੇ ਖਿਲਾਫ ਵੀ ਤੇ ਬੱਚਿਆਂ ਦੇ ਖਿਲਾਫ ਐਕਸ਼ਨ ਲਿਆ ਜਾਊਗਾ।